ਤਾਂ ਕਰ ਹੀ ਬਹੁਤ ਕੁਛ ਰਹੀ ਆ।
ਇੱਥੇ ਆ ਕੇ ਦੇਖੋ, ਸਰਕਾਰ ਭੈਣ ਚਦਾਉਂਦੀ ਆ ਇੱਥੇ।
ਹਾਂ।
ਇੱਥੇ ਆ ਕੇ ਇੱਥੇ ਅਸੀਂ ਗੰਦ ਖਾਂਦੇ ਆ, ਸਾਡੇ ਜਵਾਕ ਗੰਦ ਖਾਂਦੇ ਆ। ਕੋਈ ਨਹੀਂ ਹੈਗਾ ਹੁਣ ਭੈਣ ਚਦਾਉਣ ਇੱਥੇ ਆ ਕੇ।
ਬਿਲਕੁਲ ਇਹ
ਸਰਕਾਰ ਮੁਰਦਾਬਾਦ! ਭਗਵੰਤ ਸਿੰਘ ਮਾਨ ਮੁਰਦਾਬਾਦ! ਬੀਬੀ ਮਾਣੂਕੇ ਮੁਰਦਾਬਾਦ! ਬੀਬੀ ਮਾਣੂਕੇ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਹ ਵੀਡੀਓ ਤੁਸੀਂ ਸ਼ੇਅਰ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪੁੱਜਦੀ ਕਰਨੀ ਹੈ। ਰੌਲਾ ਕੀ ਹੈ? ਆ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਆ ਬੀਬੀਆਂ ਖੜੀਆਂ ਨੇ, ਇਸ ਪਾਸੇ ਵੀਰ ਖੜੇ ਨੇ, ਬਜ਼ੁਰਗ ਖੜੇ ਨੇ। ਇਹ ਕੌਣ ਬੰਦੇ ਨੇ ਜਿਨ੍ਹਾਂ ਨੇ ਆਪਦੇ ਸਿਰ 'ਚ ਆਪ ਕੁਹਾੜੀ ਮਾਰੀ ਹੈ? ਕਹਿਣ ਦਾ ਮਤਲਬ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਤੇ ਅੱਜ ਮੁੱਦਾ ਕੀ ਹੈ? ਧਰਨਾ ਲਾਇਆ ਇਹਨਾਂ ਨੇ। ਇੱਕ ਇਹ ਵਾਰਡ ਨੰਬਰ 7, 9 ਪੈਂਦਾ ਹੈ, ਤਿੰਨ ਐਮਸੀਆਂ ਦੇ ਵਾਰਡ ਰਲਦੇ ਨੇ ਤੇ ਜਗਰਾਓਂ ਦੇ ਵਿੱਚ ਅੱਡਾ ਰਾਏਕੋਟ ਤੋਂ ਭੱਦਰਕਾਲੀ ਮੰਦਿਰ ਨੂੰ ਇਹ ਜੋੜਦੀ ਸੜਕ, ਉਸ ਤੋਂ ਅੱਗੇ ਕੌਂਕੇ ਨਾਨਕਸਰ ਵੱਲ ਨੂੰ ਜਾਂਦੀ ਇਹ ਸੜਕ ਮੇਨ, ਜਿੱਥੇ ਕਿ ਧਰਨਾ ਲਾਇਆ ਹੋਇਆ ਅੱਜ। ਤੁਸੀਂ ਦੇਖ ਲਓ ਵੀ ਕਿੰਨੇ ਜਣੇ ਖੜੇ ਨੇ। ਮੁੱਦਾ ਕੀ ਹੈ, ਰੌਲਾ ਕੀ ਹੈ? ਰੌਲਾ ਇਹ ਹੈ ਵੀ ਇਹਨਾਂ ਦੇ ਬੱਚਿਆਂ ਨੂੰ ਪੀਣ ਲਈ ਸਾਫ਼ ਪਾਣੀ ਨਸੀਬ ਨਹੀਂ ਹੁੰਦਾ। ਮੁੱਦਾ ਕੀ ਹੈ? ਮੁੱਦਾ ਇਹ ਹੈ ਵੀ ਇਹ ਲੋਕ ਅੱਜ ਕੰਧਾਂ 'ਚ ਟੱਕਰਾਂ ਮਾਰ ਰਹੇ ਨੇ ਤੁਹਾਡੀ ਸਰਕਾਰ ਦੇ ਜਿਹੜੇ ਐਮਐਲਏ ਸਾਹਿਬ ਨੇ, ਐਮਪੀ ਸਾਹਿਬ ਨੇ ਤੇ ਐਮਸੀ ਸਾਹਿਬ ਨੇ, ਉਹਨਾਂ ਨੂੰ ਵੋਟਾਂ ਪਾ ਕੇ। ਕਿਉਂ? ਕਿਉਂਕਿ ਭਾਈ ਇਹਨਾਂ ਦੀ ਸੁਣਵਾਈ ਕੋਈ ਨਹੀਂ ਹੋ ਰਹੀ। ਨਗਰ ਕੌਂਸਲ ਜਗਰਾਓਂ, ਜਿਹਨੂੰ 100 ਚੋਂ ਸਿਰਫ ਮੈਂ ਇੱਕ ਅੱਧਾ ਨੰਬਰ ਦਿੰਨਾ, ਉਹ ਵੀ ਕਾਹਦਾ ਵੀ ਹਾਂ ਭਾਈ ਰੌਲਾ ਪੈਣ ਤੋਂ ਬਾਅਦ ਇਹ ਪਹੁੰਚ ਜਾਂਦੇ ਨੇ। 99% ਨਗਰ ਕੌਂਸਲ ਸਾਡੀ ਫੇਲ ਹੈ। ਤੇ ਇਹਨਾਂ ਦੇ ਘਰਾਂ ਦੇ ਵਿੱਚ ਆ ਪਾਈਪਾਂ ਪਾ ਰਹੇ ਸੀ ਜਿਹੜੇ ਇੰਟਰਨੈਟ ਕੰਪਨੀ ਵਾਲੇ, ਤਾਂ ਉਹਨਾਂ ਨੇ ਆ ਟੋਏ ਪੱਟ ਕੇ ਛੱਡਤੇ। ਹੁਣ ਹਰੇਕ ਘਰ ਦੇ ਵਿੱਚ ਗੰਦਾ ਪਾਣੀ ਆਉਂਦਾ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਹਦਾ ਇੰਚਾਰਜ ਹੈ, ਕਿਉਂਕਿ ਜੀ ਈਓ ਸਾਹਿਬ ਤਾਂ ਕਹਿੰਦੇ ਮੈਡੀਕਲ ਲੀਵ ਲੈ ਗਏ, ਈਓ ਸਾਹਿਬ ਨਿਕਲ ਚੁੱਕੇ ਨੇ ਤੇ ਜਿਹੜੇ ਆਪਾਂ ਕਹਿ ਲਈਏ ਜੂਨੀਅਰ ਜਿਹੜੇ ਪੋਸਟਾਂ ਤੇ ਅਧਿਕਾਰੀ ਬੈਠੇ ਨੇ, ਉਹ ਕਹਿ ਰਹੇ ਆ ਜੀ ਅਸੀਂ ਕਰਵਾ ਰਹੇ ਹਾਂ, ਸਾਡੀ 4 ਦਿਨ ਹੋ ਗਏ ਵੋਟਾਂ 'ਚ ਇਲੈਕਸ਼ਨ ਡਿਊਟੀ ਸੀਗੀ, ਪਰ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਕੋਲੇ ਕੋਈ ਨਹੀਂ ਬੌੜਿਆ। ਸੋ ਆ ਵੀ ਐਮਈ ਸਾਹਿਬ ਨੂੰ ਮੈਂ ਫੋਨ ਲਾਇਆ ਵਾ। ਹੈਲੋ।
ਹੈਲੋ।
ਐਮਈ ਸਾਹਿਬ, ਬਾਈ ਕੀ ਹਾਲ ਆ?
ਵਧੀਆ ਸੁਖਵੀਰ।
ਬਾਈ ਯਾਰ, ਆਹ ਧਰਨਾ ਲੱਗਿਆ ਹੋਇਆ ਭੱਦਰਕਾਲੀ ਮੰਦਿਰ ਕੋਲੇ, ਇਹ ਪਾਈਪਾਂ ਦਾ ਹੱਲ ਤੁਸੀਂ ਕੀਤਾ ਨਹੀਂ, ਲੋਕ ਸੜਕ ਤੇ ਬੈਠੇ ਆ, ਰੌਲਾ ਕੀ ਆ ਬਾਈ, ਇਹਨੂੰ ਕਿਉਂ?
ਵੀਰੇ, ਅੱਜ ਹੀ ਆ ਮੇਰੇ ਧਿਆਨ ਚ ਆਇਆ ਮਸਲਾ।
ਬਾਈ 15 ਦਿਨ ਹੋ ਗਏ।
ਮੈਂ ਜੇਈ ਦੀ ਡਿਊਟੀ ਲਾਤੀ ਆ ਬ੍ਰਦਰ।
ਹਾਂਜੀ।
ਅੱਜ ਹਰ ਹਾਲਤ 'ਚ ਇਹਨੂੰ ਮਸਲੇ ਨੂੰ ਹੱਲ ਕਰਾਉਨੇ ਆ ਅਸੀਂ।
ਨਹੀਂ ਕਰਾਉਣੇ ਆ ਫਿਰ ਬਾਈ, ਭੇਜੋ ਨਾ ਬੰਦੇ, ਤਾਂ ਸੜਕ ਤੇ ਬੈਠੇ ਹੁਣ ਸਾਰਾ ਰੋਕਿਆ ਹੋਇਆ ਟ੍ਰੈਫਿਕ ਇਹਨਾਂ ਨੇ, ਕਰੋ ਹੱਲ, ਆ ਕੇ ਗੱਲ ਕਰੋ ਇਹਨਾਂ ਨਾਲ।
ਨਹੀਂ, ਮੈਂ ਆਉਂਦੇ ਆ, ਉਹਨਾਂ ਨੇ ਕੰਪਨੀ ਵਾਲੇ ਖਿੱਚੇ ਆ ਅੱਜ।
ਹਾਂ ਬਾਈ, ਇਹ ਥੋੜਾ
ਸਵੇਰੇ ਖਿੱਚ ਲਿਆ ਉਹ, ਮੈਂ ਜਦੋਂ ਮੇਰੇ ਧਿਆਨ ਚ ਆਇਆ ਮਸਲਾ ਉਦੋਂ ਹੀ ਲਾਤੇ ਆ।
ਨਹੀਂ ਠੀਕ ਹੈ ਐਮਈ ਸਾਹਿਬ, 15 ਦਿਨਾਂ ਦਾ ਹਨਾ, ਆਪਾਂ ਪਲੀਜ਼ ਇਹਨੂੰ ਗੌਰ ਕਰੀਏ, ਲੋਕ ਬਹੁਤ ਔਖੇ ਆ।
ਨਹੀਂ ਨਹੀਂ ਬ੍ਰਦਰ, ਅੱਜ ਧਿਆਨ ਚ ਆਇਆ, ਹੁਣ ਤੂੰ ਦੇਖ ਮੈਂ ਇਹਨਾਂ ਦੇ ਮਗਰ ਆਪ ਨਿੱਜੀ ਇੰਟਰਸਟ ਲੈ ਕੇ ਪੈਣਾ।
ਇਹ ਕਰਾਓ ਬਾਈ।
ਹਾਂ, ਕਰਾਉਨੇ ਕਰਾਉਨੇ ਬ੍ਰਦਰ।
ਸੋ ਇਹ ਨਗਰ ਕੌਂਸਲ ਦੇ ਅਧਿਕਾਰੀ ਐਮਈ ਸੀਗੇ। ਹਾਂਜੀ, ਹੁਣ ਦੱਸੋ ਕੌਣ ਬੋਲੂਗਾ? ਆ ਜਾਓ ਨੇੜੇ ਲਿਆ ਵੀ ਅੜੀ, ਆਓ ਜੀ।
ਦੱਸੋ, ਦੱਸੋ ਮਾਤਾ ਜੀ, ਪਹਿਲਾਂ ਹੱਲ ਤੁਸੀਂ ਦੱਸੋ।
ਹਾਂ, ਦੱਸ।
ਅਸੀਂ ਵੀ ਦੱਸਾਂਗੇ। ਬੋਲੋ, ਬੋਲੋ, ਤੁਸੀਂ ਦੱਸੋ।
ਬੋਲਦੀ ਆ ਮੈਂ ਬਾਅਦ ਚ।
ਹਾਂ, ਬੋਲ, ਬੋਲ।
ਵੀਰੇ, ਮਸਲਾ ਇਹ ਆ ਵੀ ਜਿਹੜੀ ਇਹ BSNL ਦੀ ਆਪਣੀ ਪੈ ਰਹੀ ਆ, ਲਾਈਨ ਪੈ ਰਹੀ ਆ।
ਚਲੋ ਜਿਹਦੀ ਮਰਜ਼ੀ ਹੈ।
ਠੀਕ ਆ, ਫੋਨ ਦੀਆਂ ਕਿਸੇ ਦੀਆਂ ਵੀ ਆ ਨਾ, ਜਿਹੜੀਆਂ ਪੈ ਰਹੀਆਂ ਵਾ, ਇਹ ਇੰਨੀ ਦਿੱਕਤ ਆ ਵੀਰੇ, ਇਹ ਜਿੱਧਰ ਦੀ ਵੀ ਇਹਨਾਂ ਦੀ ਜਿਹੜੀ ਪਾਈਪ ਪਾਉਣ ਲਈ ਮਸ਼ੀਨ ਲੰਘਦੀ ਆ, ਉਹ ਜਾਂ ਤਾਂ ਜਿਹਦੀ ਸੀਵਰੇਜ ਪਾਈਪ ਆ, ਠੀਕ ਆ, ਜਿਹਦੀ ਕੋਈ ਵਾਟਰ ਸਪਲਾਈ ਦੀ ਪਾਈਪ ਆ, ਠੀਕ ਆ, ਉਹ ਤੋੜਦੀ ਜਾਂਦੀ ਆ, ਉਹ ਤੋੜਦੀ ਜਾਂਦੀ ਆ ਵੀਰੇ। ਇਹ ਨਾ ਇਹਨਾਂ ਨੇ ਪੁੱਛਿਆ ਦੱਸਿਆ, ਟੋਏ ਇਹਨਾਂ ਦਾ ਇਹ ਭਰਦੇ ਆ, ਠੀਕ ਆ, ਉਹ ਪਾਈਪਾਂ ਖਰਾਬ ਹੋ ਕੇ ਜਿਹੜੀ ਪਾਈਪ ਲੀਕ ਹੋ ਜਾਂਦੀ ਆ ਜਾਂ ਸੀਵਰੇਜ ਆ, ਚਾਹੇ ਉਹ ਦੂਸਰੇ ਵਾਟਰ ਸਪਲਾਈ ਨਾਲ ਜੁੜ ਕੇ ਤੇ ਘਰਾਂ ਦੇ ਵਿੱਚ ਜਿਹਦੇ ਦਾ ਪਾਣੀ ਆਉਂਦਾ ਉਹਦੇ ਗੰਦਾ ਆਈ ਜਾਂਦਾ ਵਾ, ਕਈਆਂ ਦੇ ਟੁੱਟੀਆਂ ਹੋਈਆਂ ਪਾਈਪਾਂ, ਠੀਕ ਆ, ਕੋਈ ਸੁਣਵਾਈ ਨਹੀਂ ਗੀ। ਇਹ ਜਿਹੜਾ ਮੁਲਾਜ਼ਮ ਆਪਦਾ ਭੇਜਦੇ ਆ, ਠੀਕ ਆ, ਉਹਨੂੰ ਵੀਰੇ ਕੁਛ ਨਹੀਂ ਪਤਾ ਹੁੰਦਾ। ਉਹ ਆਪਣੇ ਰੈਕੋਰਡ ਅੱਡੇ ਦੋ ਮੁਲਾਜ਼ਮ ਲਿਆ ਕੇ ਉਹ ਪਟਾ ਕੇ ਕਹਿੰਦਾ ਅਸੀਂ ਟੂਟੀ ਠੀਕ ਕਰ ਗਈ, ਪਰ ਕੁਛ ਨਹੀਂ ਹੋ ਰਿਹਾ ਵੀਰੇ। ਇੱਥੇ ਮਹੀਨਾ ਹੋ ਗਿਆ, ਸਾਰਿਆਂ ਨੂੰ ਦਿੱਕਤ ਆ। ਬਾਕੀ ਤੁਸੀਂ ਆਹ ਭੈਣਾਂ ਖੜੀਆਂ ਵਾ, ਪੁੱਛ ਲਓ ਇਹਨਾਂ ਨੂੰ। ਤੇ ਸਾਡੇ ਗੁਰਦੁਆਰਾ ਸਾਹਿਬ ਦੀ ਜਿਹੜੀ ਪਾਈਪ ਸੀਗੀ, ਉਹ ਵੀ ਭੰਨੀ, ਅਸੀਂ ਆਪ ਕਰਵਾਈ ਆ। ਉਹ ਕਹਿੰਦੇ ਅਸੀਂ ਕਰਵਾ ਕੇ ਗਏ ਆ, ਕਿਸੇ ਨੇ ਨਹੀਂ ਕਰਵਾਈ।
ਧਰਨਾ ਲਾਇਆ ਵਾ।
ਜੀ, ਜੀ।
ਫੇਰ ਅਸੀਂ ਨਗਰ ਕੌਂਸਲ ਚ ਨਾ ਜਾ ਕੇ ਬੈਠਾਂਗੇ ਮੂਹਰੇ।
ਅਸੀਂ ਕਰਦੇ ਹਾਂ SDM ਸਾਹਿਬ ਦੇ ਧਿਆਨ ਚ ਲਿਆਉਣ ਦਾ ਇਹ ਮਸਲਾ। ਨਵੇਂ ਆਏ ਨੇ, ਮੇਰੇ ਕੋਲੇ ਉਹਨਾਂ ਦਾ ਨੰਬਰ ਨਹੀਂ ਸੀ। ਬੀਬੀ ਜੀ ਆਏ ਨੇ ਕੋਈ ਨਵੀਂ, ਕਰਦੇ ਹਾਂ ਕੋਸ਼ਿਸ਼ ਜੇ ਉਹਨਾਂ ਨੇ ਫੋਨ ਚੱਕ ਲਿਆ ਵੀ ਆਹ ਲੋਕ ਇੰਨੇ ਔਖੇ ਨੇ ਭਾਈ।
ਗੱਲ ਕਹਿੰਦੀ ਆ ਵੀ ਸਾਡੇ ਗੰਦਾ ਪਾਣੀ ਆਉਂਦਾ ਵਾ, ਗੰਦੇ ਨਾਲੇ ਦੇ ਜਿਹੜੇ ਸੀਵਰੇਜ ਆ, ਉਹ ਪਾਣੀ ਇਹਦੇ ਵਿੱਚ ਆਉਂਦਾ ਵਾ ਤੇ ਸਾਡੇ ਜਵਾਕ ਬਿਮਾਰ ਪਏ ਹੋਏ ਆ। ਅਸੀਂ ਅੱਜ ਤੋਂ 10-20 ਸਾਲ ਪਹਿਲਾਂ ਵਾਲਾ ਕੰਮ ਸਾਡੇ ਤੇ ਕਰਤਾ ਸੀ, ਬੋਤਲਾਂ ਲੈ ਕੇ ਰੂੜੀਆਂ ਤੇ ਜਾਣ ਵਾਲੇ ਹੋਏ ਪਏ ਆ।
ਹਾਂ।
ਸਾਡੇ ਨਹਾਉਣ ਨੂੰ ਪਾਣੀ ਨਹੀਂ, ਸਾਡੇ ਪੀਣ ਨੂੰ ਪਾਣੀ ਨਹੀਂ, ਕਿੱਥੇ ਜਾਈਏ, ਕੱਪੜੇ ਕਿੱਥੋਂ ਧੋਈਏ? ਝੁੱਗੀਆਂ ਨਾਲੋਂ ਵੀ ਬੁਰਾ ਹਾਲ ਕੀਤਾ ਪਿਆ ਸਾਡਾ ਇਹਨਾਂ ਨੇ।
ਹਾਂ, ਹਾਂ।
ਕੀਤਾ ਪਿਆ, ਇਹਨਾਂ ਸਰਕਾਰਾਂ ਨੇ ਕੀਤਾ। ਇਹ MC ਆ ਕੇ ਕੋਈ ਨਹੀਂ ਖੜਦਾ, ਆ ਕੇ ਕੱਸਾਂ 'ਚ ਹੱਥ ਦੇ ਕੇ ਤੁਰਦੇ ਲੱਗਦੇ ਆ। ਕੀ ਗੱਲ, ਅਸੀਂ ਬੰਦੇ ਨਹੀਂ ਹੈਗੇ?
ਸਿਆਪਾ ਕਰ ਕਰ।
ਅਸੀਂ ਸਿਆਪੇ ਕਰਦੇ ਰਹੀਏ। ਆਉਂਦੇ ਆ ਟੋਹਾ ਨਵਾਂ ਤੋਂ ਨਵਾਂ ਪਟਾ ਜਾਂਦੇ, ਇੱਥੋਂ ਲੀਕ ਆ, ਇੱਥੋਂ ਲੀਕ ਆ, ਜਿੱਥੇ ਪਾਣੀ ਨਹੀਂ ਹੁੰਦਾ ਉੱਥੋਂ ਜਾਣ ਕੇ ਪਟਾ ਕੇ ਤੁਰਦੇ ਲੱਗਦੇ ਆ। ਜਾਣ ਬੁੱਝ ਕੇ ਟੂਟੀ ਤੋੜ ਕੇ ਲੋਟ ਕਰਕੇ ਤੁਰ ਜਾਂਦੇ। ਜਿਹੜੀਆਂ ਟੂਟੀਆਂ ਲੀਕ ਆ ਜਾਂ ਟੋਹੇ ਬੰਦ ਨਹੀਂ ਕਰਦੇ ਹੈਗੇ, ਇਹ ਕਿਉਂ ਨਹੀਂ ਕਰਦੇ ਹੈਗੇ? ਇਹਨਾਂ ਨੇ ਪੈਸੇ ਖਾਧੇ ਹੋਏ ਆ, ਕਮੇਟੀ ਵਾਲਿਆਂ ਨੇ ਪੈਸੇ ਖਾਧੇ ਹੋਏ ਆ।
ਖਾਧੇ ਆ, ਖਾਧੇ ਆ।
ਕਮੇਟੀ ਵਾਲਿਆਂ ਨੇ ਪੈਸੇ ਖਾ ਕੇ ਨਾ ਕੋਈ ਇੱਥੇ ਦਿਹਾੜੀਆਂ ਪਾਉਂਦਾ। ਦੋ ਵੀਹ ਆਹ ਮੁੰਡੇ ਨੇ ਆਪਦੀ ਟੂਟੀ 2000, 2500 ਦੇ ਕੇ ਲੋਟ ਕਰਾਈ ਆ, ਮੁੜ ਕੇ ਨੇ ਉਹ ਅੱਕ ਕੇ ਪਾਣੀ ਉੱਥੇ ਡੱਬਾ ਉਹ ਭਰਤਾ, ਮਿੱਟੀ ਭਰਤੀ। ਇਹਨੇ ਆਪ ਟੂਟੀ ਦੇ ਪੈਸੇ ਲਾਏ। ਇਹਨਾਂ ਦੇ ਦੋ ਟੂਟੀਆਂ ਲੋਟ ਕਰੀਆਂ ਇਹਨਾਂ ਨੇ, ਪਹਿਲਾਂ ਪਾਣੀ ਨਹੀਂ ਸੀ ਆਉਂਦਾ, ਦੋ ਟੂਟੀਆਂ ਨਾਲ ਜਾਣ ਕੇ ਟੂਟੀਆਂ ਤੋੜ ਕੇ ਦੁਬਾਰੇ ਪਾਣੀ ਭਰ ਕੇ ਲੋਟ ਕਰਕੇ ਫੇਰ ਇਹਨਾਂ ਨੇ ਬੰਦ ਕਰਕੇ ਗਏ, ਉਵੇਂ ਕਰਿਆ ਪਿਆ।
ਹੁਣ ਅੱਧੇ ਲੋਕਾਂ ਨੇ ਕਹਿਣਾ ਵੀ ਤੁਸੀਂ ਤਾਂ ਜਾਣ ਕੇ ਬੋਲਦੇ ਹੋ, ਸਰਕਾਰ ਤਾਂ ਕਰ ਹੀ ਬਹੁਤ ਕੁਛ ਰਹੀ ਆ।
ਇੱਥੇ ਆ ਕੇ ਦੇਖੋ, ਸਰਕਾਰ ਭੈਣ ਚਦਾਉਂਦੀ ਆ ਇੱਥੇ।
ਹਾਂ।
ਸਰਕਾਰ ਨੇ ਕੀ ਕੀਤਾ? ਉਹਨੇ ਤਾਂ ਆਪਦੀਆਂ ਕੋਠੀਆਂ ਪਾ ਲਈਆਂ, ਦੋ ਦੋ ਵਿਆਹ ਕਰਾ ਲਏ ਉਹਨੇ।
ਹਾਂ।
ਹੁਣ ਲੋਕਾਂ ਨੂੰ ਵੀ ਇਹ ਕਹਿੰਦਾ ਵੀ ਕਰਾਓ ਤੁਸੀਂ।
ਸੋ
ਉਹ ਭੈਣ ਚਦਾਊ ਇੱਥੇ ਆ ਕੇ। ਇੱਥੇ ਅਸੀਂ ਗੰਦ ਖਾਂਦੇ ਆ, ਸਾਡੇ ਜਵਾਕ ਗੰਦ ਖਾਂਦੇ ਆ।
ਸਹੀ ਹੈ, ਸਹੀ ਹੈ ਬੀਬੀ।
ਸਾਡੇ ਜਵਾਕ ਬਿਮਾਰ ਪਏ ਆ, ਉਹਦਾ ਕੀ ਜ਼ਿੰਮੇਵਾਰੀ ਹੈਗੀ ਕਿਸੇ ਭੈਣ ਚੋਦ ਦੀ?
ਕੂੜੇ ਦਾ ਢੇਰ ਸਾਡੇ ਸਿਰ ਤੇ ਲਿਆ ਕੇ ਸਿੱਟੀ।
ਤੁਹਾਡੇ ਕੋਲ ਕੋਈ ਲੀਡਰ ਨਹੀਂ, ਕੋਈ ਨਹੀਂ ਆਇਆ?
ਕੋਈ ਨਹੀਂ ਇੱਥੇ, ਕਿਸੇ ਨੇ ਨਹੀਂ ਮਾਂ ਚਲਾਈ ਆ ਕੇ।
ਇੱਕ ਤਾਂ ਕੂੜੇ ਦਾ ਢੇਰ ਉੱਤੇ ਸਿੱਟੀ ਜਾਂਦੇ।
ਨਾ ਕੋਈ ਲੀਡਰ ਆਇਆ, ਨਾ ਕੋਈ ਲੀਡਰ ਦੇ ਘਰ ਵਾਲੀ ਆਈ ਆ, ਕੋਈ ਨਹੀਂ ਆਇਆ। ਆਪਦੇ ਬੱਚੇ ਪਾਲਦੇ ਆ ਅਸੀਂ। ਇੱਕ ਮਿੰਟ, ਜਦੋਂ ਇਹ ਸੜਕ ਬਣੀ ਸੀ ਨਾ, ਸਾਨੂੰ ਇਹ ਅਨਾਊਂਸਮੈਂਟ ਕਰਾਈ ਸੀ ਇਹੀ ਕਮੇਟੀ ਵਾਲਿਆਂ ਨੇ, ਅਨਾਊਂਸਮੈਂਟ ਇਹ ਕਰਾਈ ਸੀ ਵੀ ਜਿੰਨੇ ਟੂਟੀ ਲੋਟ ਕਰਾਉਣੀ ਆ, ਹੁਣ ਕਰਾ ਲਓ। ਜਿਨ੍ਹਾਂ ਨੇ ਇੱਕ ਕਰਾਉਣੀ ਸੀ ਇੱਕ ਕਰਾਈ, ਜਿਨ੍ਹਾਂ ਨੇ ਚਾਰ ਚਾਰ ਕਰਾਈਆਂ, ਫੇਰ ਉਹ ਕਹਿੰਦੇ ਜੁਰਮਾਨਾ ਪਾਵਾਂਗੇ ਅਸੀਂ।
ਨਹੀਂ ਪੱਟਣ।
ਠੀਕ ਆ।
ਤੇ ਹੁਣ ਜੁਰਮਾਨਾ ਕੋਈ ਨਹੀਂ ਹੈਗਾ, ਹੁਣ ਭੈਣ ਚੋਦ ਇੱਥੇ ਆ ਕੇ।
ਬਿਲਕੁਲ, ਇਹ ਆਮ ਲੋਕਾਂ ਦੇ ਸਵਾਲ ਨੇ, ਸਰਕਾਰ ਜੀ ਤੁਹਾਨੂੰ ਜਵਾਬ ਦੇਣਾ ਪਊ। ਇੱਕ ਮਿੰਟ ਬੀਬੀ।
ਅਸੀਂ ਸਰਕਾਰ ਚੇਂਜ ਕੀਤੀ, ਅਸੀਂ ਝਾੜੂ ਵਾਲਾ ਜਿਤਾਇਆ, ਹੁਣ ਉਹਦੇ ਝਾੜੂ ਪੈਣਗੇ ਭੈਣ ਦੇ ਖਸਮ ਦੇ।
ਠੀਕ ਹੈ, ਬਿਲਕੁਲ। ਦੇਖੋ ਕਿੰਨੇ ਸਰਕਾਰਾਂ ਤੋਂ ਲੋਕ ਅੱਕੇ ਨੇ, ਤਪੇ ਹੋਏ ਨੇ, ਉਹ ਸਿੱਧੀਆਂ ਗਾਲਾਂ ਤੁਹਾਨੂੰ ਕੱਢ ਰਹੇ ਆ। ਤੇ ਮਸਲਾ ਜੀ ਇਸ ਟੋਇਆਂ ਦਾ ਮਸਲਾ, ਤੁਸੀਂ ਦੇਖੋ ਵੀ 10 ਫੁੱਟ ਘੱਟੋ ਘੱਟ ਡੂੰਘੇ ਟੋਏ ਨੇ ਇਹ। ਜੇ ਇਹਨਾਂ ਦਾ ਕੋਈ ਬੱਚਾ ਰਾਤ ਨੂੰ ਕੋਈ ਡਿੱਗ ਪਿਆ ਤਾਂ ਕੀ ਹਾਲ ਹੋਊਗਾ? ਇੱਕੋ ਪਰੇ ਆ, ਇਦਾਂ ਦੇ ਟੋਏ ਪੱਟ ਕੇ ਅੱਜ 15 ਦਿਨ ਹੋ ਗਏ ਬਾਈ, 15 ਦਿਨ ਹੋ ਗਏ ਨੇ ਤੇ ਇਹਨਾਂ ਦਾ ਹਾਲ ਇਹੀ ਹੈ। ਸੋ ਇਸ ਜਿਹੜੇ ਟੋਇਆਂ ਦੇ ਕਰਕੇ ਜਿਹੜਾ ਇਹ ਧਰਨਾ ਲਗਾਇਆ ਗਿਆ, ਉਮੀਦ ਕਰਦੇ ਹਾਂ ਵੀ ਨਗਰ ਕੌਂਸਲ ਘੰਟੇ ਡੇਢ 'ਚ ਇਹ ਮਸਲਾ ਹੱਲ ਕਰੂਗੀ।